ਕੌਮ ਦੇ ਰਹਿਬਰ ਸਤਿਗੁਰ ਗਿਆਨਨਾਥ ਜੀ ਮਹਾਰਾਜ, ਜਿਨ੍ਹਾਂ ਨੇ ਭਗਵਾਨ ਵਾਲਮੀਕ ਮਹਾਰਾਜ ਦੇ ਨਾਮ ਲੇਵਾ ਦੀ ਜਾਗਰਤੀ ਲਿਆਂਦੀ, ਤੇ ਉਹ ਮਹਾਂ ਮਹਾਨ ਸ਼ਖਸੀਅਤ ਹੈ ਕਿ ਪਹਿਲਾਂ ਸਾਡੀ ਕੌਮ ਦੇ ਵਿੱਚ ਵਾਲਮੀਕ ਨੂੰ ਬਾਲੇ ਸ਼ਾਹ ਕਹਿੰਦੇ ਸਨ, ਲੇਕਿਨ ਇਹਨੇ ਪਾਵਨ ਵਾਲਮੀਕੀ ਤੀਰਥ ਨੂੰ ਜਾਗਰਤ ਕਰਵਾ ਕੇ ਭਗਵਾਨ ਵਾਲਮੀਕ ਮਹਾਰਾਜ ਦੀ ਉਪਾਸਨਾ ਕੀਤੀ, ਜਿੱਥੇ ਕਿ ਅੱਜ ਉਹਨਾਂ ਦੇ ਜਨਮ ਉਤਸਵ ਦੇ ਉੱਤੇ ਮਹਾਨ ਮੇਲਾ ਲੱਗਦਾ ਹੈ। ਦੇਸ਼ਾਂ ਵਿਦੇਸ਼ਾਂ ਤੋਂ ਲੋਕ ਸਤਿਗੁਰ ਗਿਆਨਨਾਥ ਜੀ ਮਹਾਰਾਜ ਦਾ ਆ ਕੇ ਜ਼ਰੂਰ ਆਉਂਦੇ ਨੇ, ਉਹਨਾਂ ਦੀ ਹਿਸਟਰੀ ਸੁਣਦੇ ਨੇ। ਸਤਿਗੁਰ ਗਿਆਨਨਾਥ ਜੀ ਜੋ ਜਾਗਰਤੀ ਲਿਆਂਦੀ ਆ, ਉਹ ਸ਼ਲਾਘਾਯੋਗ। ਅੱਜ ਤੀਰਥ ਹਿੰਦੁਸਤਾਨ ਦਾ ਅੱਠਵਾਂ ਅਜੂਬਾ ਬਣਿਆ। ਪਿਛਲੀ ਸਰਕਾਰ ਨੇ ਤਿੰਨ ਸੌ ਵੀਹ ਕਰੋੜ ਰੁਪਏ ਲਾ ਕੇ ਇੱਕ ਖੂਬਸੂਰਤ ਮੰਦਿਰ ਬਣਾਇਆ ਹੈ, ਪਰਿਕਰਮਾ ਬਣਾਈ ਹੈ, ਜਿੱਥੇ ਜਿੱਥੇ ਕਿ ਸਾਡੀ ਕੌਮ ਨੂੰ ਨਤਮਸਤਕ ਨਹੀਂ ਹੋਣ ਦਿੱਤਾ ਜਾਂਦਾ, ਸਰੋਵਰ 'ਚ ਇਸ਼ਨਾਨ ਨਹੀਂ ਕਰਨ ਦਿੱਤਾ। ਅੱਜ ਬਿਲਕੁਲ ਡੈਮੋਕ੍ਰੇਸੀ ਦੇ ਆਧਾਰ ਤੇ ਆਜ਼ਾਦ ਹੈ। ਲੋਕ ਮੇਲੇ ਦੀ ਸ਼ਕਲ ਦੇ ਵਿੱਚ ਨਿੱਤ ਰੋਜ਼ ਆਉਂਦੇ ਹਨ। ਐਤਵਾਰ ਨੂੰ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਕੇ ਨਤਮਸਤਕ ਹੁੰਦੇ ਹਨ ਤੇ ਸਾਰੇ ਹੀ ਸਤਿਗੁਰ ਗਿਆਨਨਾਥ ਮਹਾਰਾਜ ਦੀ ਸ਼ਲਾਘਾ ਕਰਦੇ ਹਨ, ਜਿਨ੍ਹਾਂ ਦੀ ਮਿਹਨਤ ਸਦਕਾ, ਜਿਨ੍ਹਾਂ ਨੇ ਬੜੀ ਦੁੱਖ ਤਕਲੀਫਾਂ ਝੱਲ ਕੇ ਤੀਰਥ ਨੂੰ ਆਜ਼ਾਦ ਬਣਾਇਆ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਹੋ, ਜੈ ਹੋ।
ਅੱਜ ਉਹਨਾਂ ਦਾ ਜਨਮ ਉਤਸਵ ਮਨਾਇਆ ਗਿਆ ਹੈ। ਉਹਦੇ ਸਾਡਾ ਤੇ ਮੈਸੇਜ ਇਹ ਹੈ ਕਿ ਜੋ ਸਤਿਗੁਰ ਗਿਆਨਨਾਥ ਜੀ ਨੇ ਕੌਮ ਨੂੰ ਸੰਦੇਸ਼ ਦਿੱਤਾ ਹੈ ਕਿ ਪੜ੍ਹੋ ਲਿਖੋ, ਇਕੱਠੇ ਹੋਵੋ ਤੇ ਤੀਰਥ ਦੀ ਤੇ ਕੌਮ ਦੀ ਸੇਵਾ ਕਰੋ। ਧੰਨਵਾਦ।
ਯਾਰ, ਕੀ ਕਿਰਦਾਰ?
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ?
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦਾ ਜੋ ਸ਼ੁਭ ਦਿਹਾੜਾ ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਜੀ ਦਾ ਜਿਹੜਾ ਔਰ ਤਿੰਨ ਔਰ ਚਾਰ ਤਰੀਕ ਨੂੰ ਜਿਹੜਾ ਉਹ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਮਨਾਇਆ ਗਿਆ ਵਾ। ਤਿੰਨ ਤਰੀਕ ਨੂੰ ਰਾਤ ਸ਼ੁਭ ਦੀਵਾਨ ਜਿਹੜੇ ਉਹ ਸੰਗਤਾਂ ਨੂੰ ਨਿਹਾਲ ਕਰਨ ਵਾਸਤੇ ਲਗਾਏ ਗਏ ਸੀ। ਅੱਜ ਉਹਨਾਂ ਦੇ ਪ੍ਰਗਟ ਦਿਵਸ ਤੇ ਜਿਹੜੀ ਉਹ ਕੇਕ ਰਸਮ ਹੋ ਰਹੀ ਆ। ਉਸ ਸ਼ੁਭ ਦਿਹਾੜੇ ਦੀ ਸਮੂਹ ਸਾਧ ਸੰਗਤ ਨੂੰ ਔਰ ਇਲਾਕਾ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦਿਆਂ ਨੂੰ ਸਾਰਿਆਂ ਨੂੰ ਇਸ ਪਾਵਨ ਪਵਿੱਤਰ ਦੀ ਸਾਰਿਆਂ ਨੂੰ ਲੱਖ ਲੱਖ ਵਧਾਈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਾਮਲਾ ਦੱਸ ਕੇ।
ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਰਕੇਸ਼ ਨਾਥ, ਜਨਰਲ ਸੈਕਟਰੀ ਧੂਣਾ ਸਾਹਿਬ ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ। ਜੋ ਅੱਜ ਦਾ ਪਾਵਨ ਦਿਨ ਹੈ, ਪਾਵਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਵੱਲੋਂ ਜੋ ਸਾਹਿਬ ਪਾਤਸ਼ਾਹ ਸਤਿਗੁਰ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਅੱਜ ਜੋ ਜ- ਜਨਮ ਦਿਵ- ਦਿਵਸ ਬਹੁਤ ਹੀ ਇੱਕ ਖੁਸ਼ੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਇਸ ਦੇ ਵਿੱਚ ਸਾਰੇ ਸੰਤਾਂ ਨੇ ਆ ਕੇ ਇੱਥੇ ਸਹਿਯੋਗ ਦਿੱਤਾ ਹੈ। ਮਹਾਰਾਜ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤਨਾਥ ਜੀ ਨੂੰ ਅੱਜ ਦੇ ਦਿਨ ਦੀਆਂ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ। ਜੈ ਵਾਲਮੀਕੀ, ਹਰ ਹਰ ਵਾਲਮੀਕੀ।